ਸੰਧਾਰਾ ਲੈ ਕੇ ਆਈ ਸੀ ਛੁੱਟੀਆਂ ਕੱਟ ਕੇ। ਭੈਣੇ, ਕਿਤੇ ਜਿਹੜਾ ਸੱਸ ਨੂੰ ਸੂਟ ਸੀ ਜ਼ਿਆਦਾ ਵਧੀਆ ਨਹੀਂ ਸੀਗਾ, ਛਿੱਦਾ ਜਿਹਾ ਸੀਗਾ। ਚੱਲ ਭੈਣੇ, ਜਿਹੋ ਜਿਹਾ ਵੀ ਅਗਲੇ ਨੇ ਦੇਤਾ, ਸੋਨੇ ਦੀਆਂ ਤਾਰਾਂ ਹੁੰਦੀਆਂ ਨੇ ਨਾ। ਅੱਗੇ ਫਿਰ ਆਪਾਂ ਉੱਥੋਂ ਹੀ ਪਾਉਣੇ ਆ। ਜਦ ਮੁੰਡਾ 20-25 ਸਾਲ ਦਾ ਆਪਾਂ ਵਿਆਹੁੰਦੇ ਆ, 20-25 ਸਾਲ ਆਪਣੇ ਘਰੋਂ ਹੀ ਕੱਪੜੇ ਪਾਉਣੇ ਆ, ਵਿਆਹ ਨੂੰ ਚੱਲ ਅਗਲੀ ਪੰਜ ਚਾਰ ਸੂਟ ਲੈ ਆਉਂਦੀ ਆ, ਹੈਂ। ਪਰ ਮੈਂ ਤਾਂ ਉਹਦੇ ਹੱਕ 'ਚ ਵੀ ਨਹੀਂ। ਦੇਖ, ਨਾ ਤਾਂ ਅਗਲੇ ਦੇ ਦਿੱਤੇ ਕੱਪੜਿਆਂ ਦਾ ਰੰਗ ਪਸੰਦ ਆਉਂਦਾ ਆਪਣੇ, ਹੈਂ, ਨਾ ਹੀ ਜਿਹੜਾ ਕੱਪੜਾ ਨਖਰੇ ਹੇਠ ਆਉਂਦਾ, ਸਿੱਧੀ ਸਾਂ ਗੱਲ। ਦੂਜੀ ਗੱਲ, ਕੱਪੜਾ ਘੱਟ ਹੁੰਦਾ ਕਈ ਵਾਰੀ, ਉਹਦੇ ਨੂੰ ਹੱਥ ਬੰਨ੍ਹ ਭਾਈ ਸਾਨੂੰ ਕੋਈ ਚੀਜ਼ ਨਾ ਦੇਵੋ, ਹੈਂ। ਫੇਰ ਇੱਕ ਗੱਲ ਹੋਰ ਵੀ ਆ, ਚੱਲ ਦੇ ਤਾ ਜਿਹੋ ਜਿਹਾ ਵੀ ਦੇ ਤਾ, ਨਹੀਂ ਭੈਣੇ ਘਰ ਘਰ ਦਿਖਾਉਂਦੀ ਫਿਰੇ। ਭੈਣੇ ਹਾਏ ਹਾਏ, ਕਿਤੇ ਬਹੂ ਨੂੰ ਲੱਗ ਗਿਆ ਪਤਾ, ਵਿੱਚ ਚੁਗਲਖੋਰਨੀਆਂ ਬਥੇਰੀਆਂ ਹੁੰਦੀਆਂ ਨੇ। ਭੈਣੇ, ਕਿਸੇ ਨੇ ਫੋਨ ਕਰਕੇ ਬਹੂ ਨੂੰ ਦੱਸਤਾ ਵੀ ਤੇਰੀ ਸੱਸ ਸੂਟ ਸਿਉਣਾ ਨਹੀਂ ਸੀ ਦੇਣ ਗਈ, ਉਹ ਤਾਂ ਘਰ ਘਰ ਦਿਖਾਉਂਦੀ ਫਿਰਦੀ ਸੀ। ਭੈਣੇ ਹਾਏ ਹਾਏ, ਬਹੂ ਤਾਂ ਕੱਪੜਿਆਂ ਤੋਂ ਬਾਹਰ ਹੋ ਗਈ ਜਦ ਮੈਂ ਗਈ ਹੋਈ। ਹਾਏ ਹਾਏ, ਨੇ ਗਾਹਾਂ ਮੁੰਡਾ ਢਾਹ ਜਾਣਾ ਉਦੋਂ ਵੀ ਸਿਰੇ, ਕਹਿੰਦਾ ਸ਼ਰਟ ਲਿਆਈ ਆ ਤੰਗ ਆ, ਅਤੇ ਦੇਖ ਚਾਚੀ, ਇਹਦੇ ਪੇਕਿਆਂ ਵਾਲੀ ਸ਼ਰਟ ਤੰਗ। ਮੇਰੀ ਤਾਂ ਫਿਰ ਤੈਨੂੰ ਪਤਾ ਜੀਭ ਖੜਦੀ ਨਹੀਂ ਹੁੰਦੀ, ਮੈਂ ਤਾਂ ਸੱਚੀ ਗੱਲ ਕਹਿ ਹੀ ਦਿੰਦੀ ਆ। ਮੈਂ ਕਿਹਾ ਜੇ ਇਹਦੇ ਪੇਕਿਆਂ ਵਾਲੀ ਤੰਗ ਆ, ਤੂੰ ਫਿਰ ਆਪਦੇ ਪੇਕਿਆਂ ਵਾਲੀ ਪਾ ਲਾ, ਹੈਂ। ਇੰਨੀ ਗੱਲ ਕਹੀ ਤੇ ਪਾਣੀ 'ਚ ਲੱਗ ਗਿਆ। ਮੈਂ ਕਿਹਾ ਮੈਨੂੰ ਪਤਾ ਹੀ ਆ ਤੈਨੂੰ ਕਿੰਨੀਆਂ ਕੁ ਸ਼ਰਟਾਂ ਲੈ ਕੇ ਦਿੰਦਾ, ਦਿਲ 'ਚ ਕਿਹਾ, ਤੈਨੂੰ ਸਾਲ 'ਚ ਇੱਕ ਸੂਟ ਤਾਂ ਮਸੀਂ ਮਿਲਦਾ ਵਾ। ਹਾਂ, ਉਹ ਵੀ ਰੋ ਪਿੱਟ ਕੇ ਲੈ ਕੇ ਦਿੰਦਾ, ਇਹੋ ਜਿਹਾ ਬੁੜਾ ਬੁੜੀ ਸੂਮ ਨੇ। ਹਾਂ, ਤਾਂ ਹੀ ਤਾਂ ਜੇ ਸੂਮ ਨੇ, ਤਾਂ ਹੀ ਤਾਂ ਲੋਕਾਂ ਦੇ ਘਰੇ ਸੂਟ ਦਿਖਾਉਂਦੀ ਫਿਰਦੀ ਸੀ। ਨਹੀਂ ਅਗਲੀ ਕਹਿੰਦੀ ਨਹੀਂ ਸੀ।